ਅਸੀਂ ਇੱਕ ਨਗਰ 'ਚ ਜਾਪ ਕਰਨ ਵਾਸਤੇ ਗਏ। ਚਲੋ ਲੰਮਾ ਸਮਾਂ ਮਹਾਂਪੁਰਖਾਂ ਨੇ ਜਾਪ ਵੀ ਕਰਾਏ ਨੇ, ਜਿੰਨਾ ਚਿਰ ਗੁਰੂ ਦੀ ਕਿਰਪਾ ਰਹੀ। ਮੈਨੂੰ ਧਿਆਨ ਨਹੀਂ, ਇੱਕ ਪਰਿਵਾਰ ਵਿੱਚ ਅਸੀਂ ਜਾਪ ਕਰਨ ਵਾਸਤੇ ਗਏ। ਸ਼ਾਮੀ 6 ਵਜੇ ਆਰੰਭ ਕਰੀਦਾ ਸੀ ਤੇ ਸਵੇਰੇ 6 ਵਜੇ ਭੋਗ ਪਾ ਦਈਦਾ ਸੀ, ਸਾਰਾ ਰਾਤ ਚੱਲਦਾ ਸੀ। ਤੇ ਰਾਤ ਨੂੰ ਜਦੋਂ ਆਰਾਮ ਕਰਨ ਲੱਗੇ ਤੇ ਥਰਮੋਸ ਚਾਹ ਦੀ ਭਰ ਕੇ ਤੇ ਸਾਡੇ ਕੋਲ ਲਏ, ਕਹਿੰਦੇ, "ਲਓ ਖਾਲਸਾ ਜੀ।" ਅਸੀਂ ਪੁੱਛਿਆ ਵੀ ਇਹ ਕੀ ਹੈ? ਕਹਿੰਦੇ, "ਰਾਤ ਨੂੰ ਜਿਹਦੀ ਡਿਊਟੀ ਹੋਏਗੀ, ਫਿਰ ਜੋ ਆਵਾਜ਼ਾਂ ਮਾਰੋਗੇ ਤੇ ਆਹ ਥਰਮੋਸ 'ਚ ਚਾਹ ਹੈ ਤੇ ਆਪਣਾ ਆਹ ਬਾਥਰੂਮ ਇਸ਼ਨਾਨ ਕਰ ਲਿਆ ਜੇ ਤੇ ਆਹ ਥਰਮੋਸ ਭਰੀ ਹੈ, ਜਿਹਨੂੰ ਜਿੰਨੀ ਲੋੜ ਹੈ ਉਨੀ ਪੀਂਦੇ ਰਿਹਾ ਜੇ। ਵੀ ਤੁਸੀਂ ਨਹੀਂ ਬਹਿਣਾ?" ਕਹਿੰਦੇ, "ਸਾਥੋਂ ਤੇ ਨਹੀਂ ਬੈਠਾ ਜਾਣਾ, ਵੀ ਸਾਥੋਂ ਬੈਠਾ ਤੇ ਨਹੀਂ ਜਾਣਾ ਸਾਰੀ ਰਾਤ।" ਹੁਣ ਗੁਰਮੁਖੋ, ਗੱਲਾਂ ਤੇ ਇਹ ਅੱਜ ਚੱਲਦੀਆਂ ਨੇ, ਪਾਠ ਤੇ ਬੜੇ ਹੁੰਦੇ ਨੇ ਪਏ, ਬਹੁਤ ਹੋ ਰਹੇ ਨੇ, ਮੈਂ ਬੇਨਤੀ ਕਰਦੇ ਹਾਂ। ਪਰ ਜਦੋਂ ਅਸੀਂ ਇਸ ਚੀਜ਼ ਨੂੰ ਸੁਣਾਂਗੇ ਨਾ, ਤੇ ਜਪਜੀ ਸਾਹਿਬ ਦੀ ਬਾਣੀ ਪੜ੍ਹੋ, ਉੱਥੇ ਵੀ ਆਉਂਦਾ, ਸੁਣਿਆ ਮੰਨਿਆ ਮਨ ਕੀਤਾ ਭਾਉ। ਉੱਥੇ ਵੀ ਆਉਂਦਾ ਨਾ ਜਪਜੀ ਸਾਹਿਬ 'ਚ।